ਜਿੰਨੇ ਵੀ ਲੋਕ ਦਾ ਗ੍ਰੇਟ ਅਵੇਕਨਿੰਗ ਜਿਹੜਾ ਟੈਲੀਗ੍ਰਾਮ ਦੇ ਉੱਪਰ ਗਰੁੱਪ ਆ, ਉਹਨੂੰ ਜੁਆਇਨ ਹੋਣ ਦੇ ਨਾਲ ਹੀ ਉਹਦੇ ਅੰਦਰ ਮੈਸੇਜ ਕਰਦੇ ਆ ਅਤੇ ਪ੍ਰਵੀਨ ਭਾਟੀਆ ਅਤੇ ਜ਼ੂਮੀ ਜੀ ਦੇ ਨਾਲ ਵੀ ਉਸੇ ਵੇਲੇ ਡਾਇਰੈਕਟ ਮੈਸੇਜ ਕਰਨਾ ਸ਼ੁਰੂ ਕਰ ਦਿੰਦੇ ਆ। ਇਹਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਮੇਰੇ ਨਾਲ ਮੈਸੇਜ ਕਰ ਸਕਦੇ ਜੋ ਡਾਇਰੈਕਟ, ਪਰ ਸ਼ੁਰੂ ਸ਼ੁਰੂ ਦੇ ਅੰਦਰ ਪਹਿਲਾਂ ਉਹਨਾਂ ਦਾ ਫਲੋ ਦੇਖ ਲਓ ਵੀ ਕੀ ਆ, ਉਹਨਾਂ ਦੇ ਅੰਦਰ ਕਿਹੋ ਜਿਹੇ ਮੈਸੇਜ ਚੱਲਦੇ ਆ, ਅਤੇ ਉਹ ਕੁਝ ਜਿਹੜੇ ਸਵਾਲ ਬੇਸਿਕ ਵਾਲੇ ਉਹ ਤਾਂ ਹੀ ਕਲੀਅਰ ਹੋ ਜਾਂਦੇ ਆ ਜਦੋਂ ਉਹਨਾਂ ਦੇ ਮੈਸੇਜ ਤੁਸੀਂ ਪੜ੍ਹਨਾ ਸ਼ੁਰੂ ਕੀਤੇ, ਅਤੇ ਕੁਝ ਹਫ਼ਤਿਆਂ ਬਾਅਦ ਜੇ ਮੈਸੇਜ ਕਰਨਾ ਫਿਰ ਜ਼ਰੂਰੀ ਆ, ਉੱਦਾਂ ਡਾਇਰੈਕਟ ਮੈਸੇਜ ਕਰਨ ਦਾ ਕੋਈ ਫਾਇਦਾ ਨਹੀਂ ਆ। ਅਤੇ ਇਸ ਕਰਕੇ ਇਹਦਾ ਧਿਆਨ ਰੱਖਿਓ। ਮਤਲਬ ਤੁਸੀਂ ਜੁਆਇਨ ਹੋ ਜਾਓ, ਕੋਈ ਚੱਕਰ ਨਹੀਂ, ਮੈਸੇਜ ਵੇਖੋ ਰੋਜ਼ ਰੋਜ਼ਾਨਾ ਕਿਹੜੇ ਕਿਹੜੇ ਆਉਂਦੇ ਆ, ਉਹਦੇ ਸਾਰੇ ਆਡੀਓ ਫਾਈਲ ਵੇਖੋ ਕਿਵੇਂ ਕਿਵੇਂ ਚੱਲਦਾ ਉਹਨਾਂ ਦੇ, ਮਤਲਬ ਵੀ YouTube ਦੇ ਚੈਨਲ ਦੇ ਉੱਪਰ ਜਿੰਨੀਆਂ ਵੀਡੀਓ ਵੀ ਵੇਖੋ, ਪਰ ਜਿਹੜਾ ਡਾਇਰੈਕਟ ਉਸੇ ਵੇਲੇ ਜਾ ਕੇ ਮੈਸੇਜ ਕਰਨਾ, ਇਹਦਾ ਕੋਈ ਫਾਇਦਾ ਨਹੀਂ ਹੈ। ਅਤੇ ਇਸ ਕਰਕੇ ਉਹਦੇ ਨਾਲ ਫਿਰ ਉਹਨਾਂ ਨੂੰ ਵੀ ਸਮੱਸਿਆ ਆਉਂਦੀ ਹੈ ਨਾ, ਇਸ ਕਰਕੇ ਇਹ ਦੇਖ ਲਿਓ। ਤੁਸੀਂ ਮੇਰੇ ਨਾਲ ਕਰ ਲਓ, ਮੇਰੇ ਟੈਲੀਗ੍ਰਾਮ 'ਤੇ ਗਰੁੱਪ ਅੰਦਰ ਜਦੋਂ ਮਰਜ਼ੀ ਜਿੰਨੇ ਮਰਜ਼ੀ ਮੈਸੇਜ ਕਰ ਸਕਦੇ ਜੋ। ਮੇਰੇ ਟੈਲੀਗ੍ਰਾਮ ਦੀ ID, Facebook ਦੀ ਜਿਹੜੀ ਪ੍ਰੋਫਾਈਲ ਆ ਜਾਂ ਇੰਸਟਾਗ੍ਰਾਮ ਦੀ ID ਆ, ਉਹਦੇ ਉੱਪਰ ਵੀ ਤੁਸੀਂ ਜਿੰਨੇ ਮਰਜ਼ੀ ਕਰ ਸਕਦੇ ਜੋ, ਜਦੋਂ ਮਰਜ਼ੀ ਪੁੱਛ ਸਕਦੇ ਜੋ। ਪਰ ਉਹਨਾਂ ਦੇ ਚੈਨਲ ਦੇ ਉੱਪਰ ਉਸੇ ਵੇਲੇ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਐਡਵਾਂਸ ਲੈਵਲ 'ਤੇ ਚੱਲਣ ਡੇ ਆ ਅਤੇ ਉਹਨਾਂ ਸਾਰਿਆਂ ਦੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੈ ਕਿ ਬੇਸਿਕ ਲੈਵਲ 'ਤੇ ਜਿਹੜੇ ਸਵਾਲ ਉਹਨਾਂ ਦਾ ਜਵਾਬ ਦਿੱਤਾ ਜਾਵੇ। ਮਤਲਬ ਵੀ ਜਿਹੜੀ ਪੰਜਵੀਂ ਡਿਮੈਂਸ਼ਨ ਹੈ, ਉਹ ਖੁਦ ਦੀ ਰਿਸਪੋਂਸੀਬਿਲਟੀ ਹੈ, ਜ਼ਿੰਮੇਵਾਰੀ ਹੈ। ਇਹਦਾ ਇੱਦਾਂ ਨਹੀਂ ਹੈ ਵੀ ਤੁਹਾਨੂੰ ਉਸ ਚੈਨਲ ਦੇ ਉੱਪਰ ਉਸੇ ਵੇਲੇ ਤੁਹਾਨੂੰ ਜਵਾਬ ਮਿਲ ਜੂਗਾ ਜੋ ਤੁਸੀਂ ਚਾਹੁੰਦੇ ਜੋ। ਬੇਸਿਕ ਲੈਵਲ ਦੇ ਜਵਾਬ ਉਸੇ ਵੇਲੇ ਨਹੀਂ ਮਿਲਣੇ, ਅਤੇ ਇਹ ਸਮਝ ਲਿਓ। ਇਹਦਾ ਮਤਲਬ ਇਹ ਨਹੀਂ ਆ ਵੀ ਉਹ ਚਾਹੁੰਦੇ ਨਹੀਂ ਆ ਤੁਸੀਂ ਉਹਨਾਂ ਦੇ ਨਾਲ ਜੁੜੋ। ਜੁੜੋ ਤੁਸੀਂ, ਬਹੁਤ ਵਧੀਆ ਹੋ, ਪਰ ਉਸੇ ਵੇਲੇ ਡਾਇਰੈਕਟ ਉਸੇ ਵੇਲੇ ਮਤਲਬ ਸਵਾਲ ਪੁੱਛਣਾ, ਉਹਦਾ ਕੋਈ ਫਾਇਦਾ ਨਹੀਂ ਹੈ। ਨਾਲੇ ਜੇ ਤੁਸੀਂ ਦਾ ਗ੍ਰੇਟ ਅਵੇਕਨਿੰਗ ਗਰੁੱਪ ਦੇ ਅੰਦਰ ਜੁਆਇਨ ਹੋਣਾ ਵਾ ਤਾਂ ਤੁਹਾਨੂੰ ਆਪਣਾ ਜਿਹੜਾ ਪੂਰਾ ਨਾਮ ਉਹ ਲਿਖਣਾ ਪੈਣਾ ਵਾ, ਨਹੀਂ ਤਾਂ ਉਹਨਾਂ ਨੇ ਜੁਆਇਨ ਨਹੀਂ ਹੋਣ ਦੇਣਾ। ਮੇਰੇ ਚੈਨਲ ਤੋਂ ਬਹੁਤ ਜ਼ਿਆਦਾ ਲੋਕ ਜਾਣ ਡੇ ਆ ਅਤੇ ਪਤਾ ਨਹੀਂ ਉੱਥੇ ਜਾ ਕੇ ਕੀ ਕਰਨ ਡੇ, ਜਿਹਦੇ ਕਰਕੇ ਉਹਨਾਂ ਨੇ ਸੈਟਿੰਗ ਵੀ ਕੋਈ ਲਗਾ ਤੀ ਆ ਵੀ ਪਹਿਲਾਂ ਉਹ ਅਲਾਓ ਕਰਨਗੇ ਅਤੇ ਫਿਰ ਹੀ ਗਰੁੱਪ ਦੇ ਅੰਦਰ ਜਾਣਗੇ, ਇੱਦਾਂ ਦਾ ਹੋ ਗਿਆ। ਤੁਸੀਂ ਆਪਣਾ ਨਾਂ ਲਿਖੋਗੇ ਅਤੇ ਫਿਰ ਹੀ ਉਹ ਦਾ ਗ੍ਰੇਟ ਅਵੇਕਨਿੰਗ ਜਿਹੜਾ ਗਰੁੱਪ ਆ ਟੈਲੀਗ੍ਰਾਮ 'ਤੇ, ਉਹਨਾਂ ਦੇ ਅੰਦਰ ਤੁਹਾਨੂੰ ਐਂਟਰੀ ਹੋਣੀ, ਉੱਦਾਂ ਨਹੀਂ ਹੋਣੀ। ਉੱਦਾਂ ਹੋ ਸਕਦਾ ਤੁਹਾਨੂੰ ਬੋਟ ਸਮਝ ਕੇ ਉਹ ਰਿਮੂਵ ਕਰ ਦੇਣ ਕਈ, ਕਿਉਂਕਿ ਕਈ ਮਜ਼ੇ ਲੈਣ ਵਾਲੇ ਵੀ ਹੁੰਦੇ ਆ ਨਾ, ਉਹਨਾਂ ਨੂੰ ਫਿਰ ਰਿਮੂਵ ਵੀ ਕਰਨਾ, ਹਟਾਉਣਾ ਵੀ ਪੈਂਦਾ ਵਾ। ਇਸ ਕਰਕੇ ਮੈਂ ਵੀ ਜਦੋਂ ਨਵਾਂ ਨਵਾਂ ਗਰੁੱਪ ਦੇ ਅੰਦਰ ਜੁਆਇਨ ਹੋਇਆ ਸੀ TGA ਦੇ, ਤਾਂ ਮੈਂ ਵੀ ਫਾਲਤੂ ਦੇ ਸਵਾਲ ਬੜੇ ਪੁੱਛਦਾ ਸੀ ਅਤੇ ਮੈਂ ਸੋਚਦਾ ਰਹਿੰਦਾ ਮੇਰੇ ਸਵਾਲ ਦਾ ਜਵਾਬ ਕਿਉਂ ਨਹੀਂ ਮਿਲਦਾ, ਕਿਉਂਕਿ ਮੈਂ ਬੇਸਿਕ ਲੈਵਲ ਦੇ ਉੱਪਰ ਸੀ ਤਾਂ ਕਰਕੇ। ਜਦੋਂ ਚੇਤਨਾ ਤੁਹਾਡੀ ਵੱਧ ਗਈ, ਫਿਰ ਤੁਹਾਨੂੰ ਆਪੇ ਉਹਨਾਂ ਨੇ ਜਵਾਬ ਦੇਣੇ ਸ਼ੁਰੂ ਕਰ ਦੇਣੀ ਆ, ਕੋਈ ਏਡੀ ਗੱਲ ਨਹੀਂ।